ਮੇਰਾ ਚਿੱਤ ਕਰਦਾ ਵੀ ਅੱਜ Tarsem Jassar ਨੂੰ ਤੁਸੀਂ ਗਾਲਾਂ ਕੱਢੋ, ਰੱਜ ਕੇ ਗਾਲਾਂ ਕੱਢੋ, ਰੂਹ ਨਾਲ ਉਹਦੀ ਮਿੱਟੀ ਪੱਟੋ। ਤੁਸੀਂ ਕਹੋ ਜੀ ਇਹ ਗੱਦਾਰ ਹੈ, ਇਹ ਪੈਸਿਆਂ ਦੀ ਖਾਤਰ ਆਹ ਕੁਝ ਕਰਦੇ ਹਨ, ਇਹ ਵਿਕੇ ਹੋਏ ਹਨ, ਇਹ ਫਲਾਣੇ ਹਨ, ਢੀਂਗੜੇ ਹਨ। ਜਿਵੇਂ ਕਿ ਸਾਡੀ ਅੱਜ ਕੱਲ੍ਹ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਹੀ ਹੁੰਦਾ ਪ੍ਰਚਾਰ ਜਾਂ ਪ੍ਰੋਪਗੈਂਡਾ ਜਾਂ ਮਿੱਟੀ ਪੱਟ ਦਿਓ ਉਹਦੀ ਰੂਹ ਦੇ ਨਾਲ, ਕਿਉਂਕਿ ਉਹਨੇ ਕੰਮ ਸੋਹਣਾ ਕੀਤਾ ਤੇ ਆਪਾਂ ਨੂੰ ਕੰਮ ਸੋਹਣੇ ਪਸੰਦ ਥੋੜ੍ਹੀ ਆਉਂਦੇ ਆ। ਆਪਾਂ ਨੂੰ ਤਾਂ ਉਹ ਚੀਜ਼ ਚੰਗੀ ਲੱਗੂਗੀ ਜਿਹੜੀ ਚੀਜ਼ ਦੇ ਵਿੱਚ ਰਸ ਹੋਵੇ, ਜਿਹੜੀ ਚੀਜ਼ ਸਾਨੂੰ ਐਂ ਲੱਗੇ ਯਾਰ ਕਿ ਸਾਡੇ ਵਿਊ ਵਧਣਗੇ, ਆਪਾਂ ਨੂੰ ਉਹ ਚੀਜ਼ ਚੰਗੀ ਲੱਗਦੀ ਆ। ਉਹਨੇ ਗੁਰੂ ਨਾਨਕ ਜਹਾਜ਼ ਫਿਲਮ ਬਣਾਈ ਆ, ਮੈਂ ਤਾਂ ਕਰਦਾ ਜੀ ਉਹਦੀ ਬੇਹੱਦ ਸਿਫਤ, ਪਰ ਜਿਹੜੇ ਲੋਕਾਂ ਨੂੰ ਸਿਰਫ ਤੇ ਸਿਰਫ ਸਵਾਲ ਕਰਨੇ ਆਉਂਦੇ ਆ, ਜਿਹੜੇ ਲੋਕਾਂ ਨੂੰ ਨਗੋਚ ਕੱਢਣੀ ਆਉਂਦੀ ਆ, ਜਿਹੜੇ ਲੋਕਾਂ ਨੂੰ ਪੈਰ ਮਿੱਧਣਾ ਹੀ ਆਉਂਦਾ, ਜਿਹੜੇ ਲੋਕ ਇਹ ਗੱਲ ਕਹਿੰਦੇ ਕਿ ਲੈ ਐ ਨਹੀਂ ਹੁੰਦਾ ਗਾ, ਇਹ ਇਉਂ ਹੋ ਜਾਣਾ ਚਾਹੀਦਾ। ਮੇਰੀ ਬੇਨਤੀ ਹੈ ਵੀ ਤੁਸੀਂ ਕੁਛ ਆਪ ਵੀ ਕਰਿਆ ਕਰੋ ਤੇ ਇਕੱਲੀ ਰਾਏ ਦੇਣੀ ਬੰਦ ਕਰੋ, ਕਿਉਂਕਿ ਇਹੋ ਜਿਹੀਆਂ ਫਿਲਮਾਂ ਬਣਦੀਆਂ ਨਹੀਂ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਮੇਰਾ ਮਨ ਇਸ ਫਿਲਮ ਨੂੰ ਦੇਖ ਕੇ ਉਦਾਸ ਵੀ ਹੋਇਆ ਤੇ ਹੈਰਾਨ ਵੀ ਹੋਇਆ। ਉਦਾਸ ਇਸ ਕਰਕੇ ਹੋਇਆ ਕਿਉਂਕਿ ਜਿਹੜੇ ਸਿਨੇਮੇ ਦੇ ਵਿੱਚ ਬੈਠ ਕੇ ਮੈਂ ਦੇਖੀ ਇਹ ਫਿਲਮ ਸ਼ਨੀਵਾਰ ਨੂੰ ਸਵੇਰੇ ਦਸ ਵੱਜ ਕੇ ਪਚਵੰਜਾ ਮਿੰਟ ਤੇ, ਉਸ ਸਿਨੇਮੇ ਦੇ ਵਿੱਚ ਚਾਲੀ ਤੋਂ ਲੈ ਕੇ ਪੰਤਾਲੀ ਸੀਟਾਂ ਭਰੀਆਂ ਸੀ। ਤੇ ਮੈਂ ਹੈਰਾਨ ਇਸ ਕਰਕੇ ਹੋਇਆ ਕਿ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਵੀ ਫਿਲਮਾਂ ਬਣ ਸਕਦੀਆਂ। ਸਾਡੇ ਪੰਜਾਬੀ ਸਿਨੇਮੇ ਦੇ ਉੱਤੇ ਲਾਂਭੇ ਬਹੁਤ ਆ ਵੀ ਭਾਈ ਇਹ ਹਿੜ ਹਿੜ ਕਰਦੀਆਂ ਫਿਲਮਾਂ ਬਣਦੀਆਂ, ਇਹਨਾਂ ਫਿਲਮਾਂ ਦੇ ਵਿੱਚ ਹੁੰਦਾ ਕੁਝ ਨਹੀਂ, ਇਹ ਉਹੀ ਕਲਾਕਾਰ ਆ, ਇਹ ਐਉਂ ਕਰੀ ਜਾਂਦੇ ਆ, ਆਇਉਂ ਕਰੀ ਜਾਂਦੇ ਆ। ਪਰ ਜੇਕਰ ਹੁਣ ਨਵੇਂ ਵਿਸ਼ੇ ਦੇ ਉੱਤੇ ਫਿਲਮ ਆਈ ਆ ਤੇ ਪੰਜਾਬੀਆਂ ਨੂੰ ਬੇਨਤੀ ਇਹ ਆ ਵੀ ਫਿਰ ਸਿਨੇਮੇ ਭਰ ਦਿਓ। ਜੇਕਰ ਤੁਹਾਨੂੰ ਫਿਲਮ ਨਾ ਚੰਗੀ ਲੱਗੇ ਦੇਖਣ ਤੋਂ ਬਾਅਦ, ਫਿਰ ਤੁਸੀਂ ਇਹਦੇ ਥੱਲੇ ਟਿੱਪਣੀ ਜ਼ਰੂਰ ਕਰਿਓ, ਕਿਉਂਕਿ ਤੁਸੀਂ ਕਹਿਣਾ ਤਾਂ ਹੈਗਾ ਹੀ ਆ ਟਹਿਣਾ ਵਿਕ ਗਿਆ, ਇਹਨੇ ਵੀ ਕੁਛ ਨਾ ਕੁਛ ਲਿਆ ਹੋਣਾ, ਜੱਸੜ ਨੇ ਕਿਹਾ ਹੋਣਾ, ਫਲਾਣੇ ਨੇ ਇਉਂ ਹੋਣਾ। ਇਹ ਤਾਂ ਆਪਣੇ ਸੁਭਾਅ ਦੇ ਵਿੱਚ ਆ, ਜਦੋਂ ਆਪਣੇ ਕੋਲੇ ਕੁਝ ਨਾ ਹੋਵੇ ਫਿਰ ਆਪਣੇ ਕੋਲੇ ਉਲਾਂਭਾ ਹੁੰਦਾ। ਪਰ ਜੇਕਰ ਤੁਸੀਂ ਮੈਨੂੰ ਵੀ ਝੂਠਾ ਪਾਉਣਾ ਚਾਹੁੰਦੇ ਆ ਤੇ ਜੇਕਰ ਤੁਸੀਂ ਜੱਸੜ ਦੇ ਵਿੱਚ ਨੁਕਸ ਵੀ ਕੱਢਣ ਦੇ ਆਸ਼ਿਕ ਆ, ਤੇ ਫਿਰ ਭਾਈ ਢਾਈ ਸੌ ਰੁਪਈਆ ਖਰਚ ਲਓ, ਆਪਾਂ ਐਵੇਂ ਹੀ ਏਸੀ ਚਲਾ ਕੇ ਪੱਖੇ ਦੇ ਮੂਹਰੇ ਬੈਠ ਕੇ ਕਰੀ ਜਾ ਨੇ ਕੁਛ ਨਹੀਂ ਗਾ। ਇਹ ਫਿਲਮ ਸੱਚੀ ਮੁੱਚੀ ਦੇਖਣ ਯੋਗ ਆ। ਮੈਂ ਨਾ ਇਸ ਗੱਲ ਤੇ ਬੜਾ ਹੈਰਾਨ ਹੋਇਆ, ਮੇਰੇ ਦੋਸਤ ਨੇ ਸਿਡਨੀ ਦੇ ਵਿੱਚ ਪ੍ਰਭਜੋਤ ਸਿੰਘ ਸੰਧੂ, ਉਹਨਾਂ ਨੇ ਪੋਸਟ ਪਾਈ ਹੈ ਇੱਕ ਫੇਸਬੁੱਕ ਦੇ ਉੱਤੇ। ਉਹ ਕਹਿੰਦੇ ਜੀ ਕਿ ਮੈਂ ਤਿੰਨ ਸ਼ੋਅ ਦੇਖਣ ਦਾ ਚਾਹਵਾਨ ਸੀ, ਜਿਵੇਂ ਮੈਂ ਇੱਕ ਸ਼ੋਅ ਦੇ ਬਾਰੇ ਪਤਾ ਕੀਤਾ ਹਾਊਸਫੁੱਲ ਸਿਡਨੀ ਦੇ ਵਿੱਚ, ਇੱਕ ਹੋਰ ਸ਼ੋਅ ਸੀਗਾ ਉਹ ਵੀ ਹਾਊਸਫੁੱਲ, ਫਿਰ ਤੀਜਾ ਵੀ ਹਾਊਸਫੁੱਲ। ਉਹ ਕਹਿੰਦੇ ਜੀ ਕਿ ਮੈਂ ਟੱਬਰ ਸਮੇਤ ਫਿਲਮ ਦੇਖਣ ਜਾਣਾ ਸੀ ਪਰ ਇੱਥੇ ਟਿਕਟ ਨਹੀਂ ਮਿਲ ਰਹੀ। ਕੈਨੇਡਾ ਦੇ ਵਿੱਚ ਹਾਊਸਫੁੱਲ ਆ, ਆਸਟ੍ਰੇਲੀਆ ਦੇ ਵਿੱਚ ਹਾਊਸਫੁੱਲ ਆ, ਭਾਰਤ ਦੇ ਵਿੱਚ ਇਹ ਫਿਲਮ ਲੱਗੀ ਆ, ਇੱਥੇ ਅੱਧ ਪਚੱਧੇ ਸ਼ੋਅ ਆ ਤੇ ਦੁਨੀਆ ਦੇ ਕਈ ਹੋਰ ਹਿੱਸਿਆਂ ਦੇ ਵਿੱਚ ਹਾਊਸਫੁੱਲ ਆ। ਇਹਦਾ ਕਾਰਨ ਕੀ ਹੋਇਆ? ਮੈਨੂੰ ਕਦੇ ਕਦੇ ਇਉਂ ਲੱਗਦਾ ਵੀ ਜਦੋਂ ਅਸੀਂ ਆਪਣੀਆਂ ਜੜ੍ਹਾਂ ਤੋਂ ਦੂਰ ਜਾਂਦੇ ਆ, ਸਾਨੂੰ ਆਪਣੇ ਸੱਭਿਆਚਾਰ, ਸਾਨੂੰ ਸਿੱਖੀ, ਸਾਨੂੰ ਬੋਲੀ, ਸਾਨੂੰ ਆਪਣਾ ਅਤੀਤ, ਸਾਨੂੰ ਆਪਣੀਆਂ ਖੇਡਾਂ, ਸਾਨੂੰ ਆਪਣਾ ਸਿਨੇਮਾ, ਸਾਨੂੰ ਬੀਤੇ ਦੇ ਵਿੱਚ ਸਾਡੇ ਉੱਤੇ ਜਿਹੜੇ ਜਿਹੜੇ ਕਹਿਰ ਵਾਪਰੇ ਆ, ਉਹਨਾਂ ਦੀ ਖਿੱਚ ਜ਼ਿਆਦਾ ਹੁੰਦੀ ਆ, ਉਹ ਸਾਨੂੰ ਗੱਲਾਂ ਜ਼ਿਆਦਾ ਝੰਜੋੜਦੀਆਂ। ਇੱਥੇ ਬੈਠੇ ਨੂੰ ਗਧਾ ਘੋੜਾ ਬਰਾਬਰ ਹੀ ਆ। ਪੰਜਾਬ ਦੇ ਵਿੱਚ ਸਾਡੇ ਕੋਲ ਨਿੱਤ ਨਵਾਂ ਮੁੱਦਾ ਹੁੰਦਾ, ਅੱਜ ਉਹਨੂੰ ਚੱਕ ਲੋ ਚੱਕ ਲੋ ਕਰ ਲਈ, ਅੱਜ ਉਹਨੂੰ ਚੱਕ ਲੋ ਚੱਕ ਲੋ ਕਰ ਲਈ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਦੀ ਅਹਿਮੀਅਤ ਦਾ ਪਤਾ ਨਹੀਂ ਕਿ ਉੱਨੀ ਸੌ ਤੇ ਚੌਦਾਂ ਦੇ ਵਿੱਚ ਸਾਡੇ ਨਾਲ ਹੋਇਆ ਵਾਪਰਿਆ ਕੀ ਆ।
ਅੱਜ ਤਾਂ ਆਪਾਂ ਇਹ ਗੱਲ ਕਹਿੰਦੇ ਕੈਨੇਡਾ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਵੀ ਹੈ, ਚੋਣ ਲੜਨ ਦਾ ਅਧਿਕਾਰ ਵੀ ਆ, ਮੰਤਰੀ ਵੀ ਅਸੀਂ ਬਣਦੇ ਆ, ਉੱਥੋਂ ਦਾ ਪ੍ਰਧਾਨ ਮੰਤਰੀ ਤੈਅ ਕਰਨ ਦੀ ਜ਼ਿੰਮੇਵਾਰੀ ਵੀ ਸਾਡੇ ਉੱਤੇ ਆਈ ਆ, ਪੰਜਾਬੀਆਂ ਨੇ ਬੱਲੇ ਬੱਲੇ ਕਰਾ ਲਈ ਆ। ਪਰ ਪੰਜਾਬੀਆਂ ਦੀ ਬੱਲੇ ਬੱਲੇ ਇਉਂ ਸੀ ਨਹੀਂ। ਉੱਨੀ ਸੌ ਚੌਦਾਂ ਦੇ ਵਿੱਚ ਜੇਕਰ ਬਾਬਾ ਗੁਰਦਿੱਤ ਸਿੰਘ ਹੋਰੀ ਜਹਾਜ਼ ਲੈ ਕੇ ਨਾ ਜਾਂਦੇ ਤੇ ਜੇਕਰ ਨਸਲੀ ਆਧਾਰ ਦੇ ਉੱਤੇ ਹੁੰਦੇ ਵਿਤਕਰੇ ਦੇ ਖਿਲਾਫ ਆਵਾਜ਼ ਨਾ ਚੁੱਕਦੇ, ਜੇਕਰ ਹਿੱਕਾਂ ਦੇ ਉੱਤੇ ਗੋਲੀਆਂ ਪੰਜਾਬੀ ਨਾ ਖਾਂਦੇ, ਤੇ ਫਿਰ ਭਾਈ ਅੱਜ ਕਿਹੜੀਆਂ ਵੋਟਾਂ ਸੀ ਤੇ ਕਿਹੜੇ ਸਾਨੂੰ ਬਰਾਬਰੀ ਦੇ ਅਧਿਕਾਰ ਸੀ ਤੇ ਕਿਹੜੇ ਨਸਲੀ ਵਿਤਕਰੇ ਖਤਮ ਹੋਣੇ ਸੀ ਤੇ ਕਿਹੜੀਆਂ ਸਾਡੀਆਂ ਵੋਟਾਂ ਬਣਨੀਆਂ ਸੀ ਤੇ ਕਿਹੜੀਆਂ ਅਸੀਂ ਚੋਣਾਂ ਲੜ ਕੇ ਤੇ ਐਮਪੀ ਤੇ ਮੰਤਰੀ ਬਣਨਾ ਸੀ। ਫਿਰ ਸਾਡੇ ਪਿੜ ਪੱਲੇ ਬਹੁਤਾ ਕੁਝ ਹੋਣਾ ਨਹੀਂ ਸੀ। ਸਾਨੂੰ ਇਹ ਫਿਲਮ ਦੱਸਦੀ ਆ ਕਿ ਸਾਡੇ ਨਾਲ ਬੀਤੇ ਦੇ ਵਿੱਚ ਹੋਇਆ ਕੀ ਕੀ ਆ। ਪਰ ਕਿਉਂਕਿ ਅਸੀਂ ਪੰਜਾਬੀ ਸਾਰਾ ਕੁਝ ਜਾਣਦੇ ਹੀ ਜੰਮੇ ਆ, ਸਾਨੂੰ ਬਹੁਤਾ ਗਿਆਨ ਲੈਣ ਦੀ ਲੋੜ ਮਹਿਸੂਸ ਨਹੀਂ ਹੁੰਦੀ, ਇਸ ਕਰਕੇ ਅਸੀਂ ਕਈ ਵਾਰੀ ਚੰਗੀ ਚੀਜ਼ ਨੂੰ ਇਗਨੋਰ ਕਰ ਦਿੰਦੇ ਆ। ਮੈਨੂੰ ਬਹੁਤ ਦੁੱਖ ਹੋਇਆ ਕਿਉਂਕਿ ਮੈਂ ਇਹ ਸਮਝਦਾ ਸੀ ਪਹਿਲੇ ਦਿਨ ਤੋਂ ਵੀ ਇਹ ਫਿਲਮ ਆ ਜਿਹੜੀ ਉਹ ਬੱਲੇ ਬੱਲੇ ਕਰਾਊਗੀ, ਪੰਜਾਬੀ ਸਿਨੇਮੇ ਨੂੰ ਸੱਚੀ ਮੁੱਚੀ ਐਤਕੀ ਅਮੀਰੀ ਮਿਲ ਜਾਣੀ ਹੈ। ਤੇ ਫਿਲਮ ਦੇ ਵਿੱਚ ਕਮੀ ਇੱਕ ਪੈਸੇ ਦੀ ਵੀ ਨਹੀਂ, ਕੋਈ ਇੱਕ ਕਮੀ ਤਾਂ ਨਿਕਲੇ ਨਾ, ਇਹਦੇ ਵਿੱਚ ਕਮੀ ਕੋਈ ਨਹੀਂ। ਜੇ ਕਮੀ ਹੈ ਤਾਂ ਸਿਰਫ ਦਰਸ਼ਕ ਦੀ ਹੈ। ਫਿਰ ਤੁਸੀਂ ਇਹ ਗੱਲ ਕਹੋਗੇ ਵੀ ਇਹੋ ਜਿਹੀਆਂ ਫਿਲਮਾਂ ਨਹੀਂ ਬਣਦੀਆਂ। ਹਰ ਰੋਜ਼ ਕੋਈ ਨਾ ਕੋਈ ਫਿਲਮ ਦੇ ਉੱਤੇ ਆਪਾਂ ਟੈਂਟਾ ਖੜਾ ਕਰ ਦੇਣਾ ਵੀ ਆਹ ਇਉਂ ਲੱਗਦਾ। ਪਿਛਲੇ ਦਿਨੀ ਇਸ ਫਿਲਮ ਦਾ ਪ੍ਰਚਾਰ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਕੀਤਾ, ਮੈਂ ਉਦੋਂ ਵੀ ਹੱਸਦਾ ਸੀ। ਕਹਿੰਦੇ ਜੀ ਕਿ ਇਹ Tarsem Jassar ਦੀ ਫਿਲਮ ਕਮਾਲ ਕਰੂਗੀ। ਮੈਂ ਕਿਹਾ ਬਿਲਕੁਲ ਠੀਕ ਆ। ਕਹਿੰਦੇ ਜੀ ਇਸ ਕਰਕੇ ਕਮਾਲ ਕਰੂਗੀ ਕਿਉਂਕਿ ਉਹਦੇ ਅਸਲੀ ਦਾੜ੍ਹੀ ਆ। ਹੁਣ ਤੁਸੀਂ ਦੇਖੋ ਵੀ ਇੱਕ ਪਾਸੇ ਦਾੜ੍ਹੀ ਆ ਤੇ ਇੱਕ ਪਾਸੇ ਫਿਲਮ ਆ। ਦਾੜ੍ਹੀ ਦਾ ਕੇਸਾਂ ਦਾ ਸਤਿਕਾਰ ਆ, ਪਰ ਆਪਾਂ ਉਹਨੂੰ ਫਿਲਮ ਦੇ ਨਾਲ ਜੋੜ ਕੇ ਦੇਖਦੇ ਹਾਂ। ਜੇਕਰ ਉਹਦੇ ਨਕਲੀ ਦਾੜ੍ਹੀ ਹੋਵੇ Tarsem Jassar ਦੇ ਤੇ ਫਿਲਮ ਬਹੁਤ ਵਧੀਆ, ਤੇ ਮੈਂ ਕਹੂੰਗਾ ਜੀ ਫਿਲਮ ਦੇਖਣ ਯੋਗ ਆ। ਜੇ ਉਹਦੇ ਅਸਲੀ ਦਾੜ੍ਹੀ ਹੈ ਤੇ ਫਿਲਮ ਮਾੜੀ ਹੋਵੇ ਤਾਂ ਮੈਂ ਕਹੂੰਗਾ ਯਾਰ ਕੱਲੀ ਦਾੜ੍ਹੀ ਹੀ ਹੈ, ਇਹਦੇ ਵਿੱਚ ਫਿਲਮ ਹੈ ਨਹੀਂ ਗੀ। ਪਰ ਇਹਦੇ ਵਿੱਚ ਦੋਵੇਂ ਚੀਜ਼ਾਂ, Tarsem Jassar ਦੀ ਇਸ ਫਿਲਮ ਦੇ ਵਿੱਚੋਂ ਮਿਹਨਤ ਝਲਕਦੀ ਆ, ਉਹਨੇ ਇਤਿਹਾਸ ਨੂੰ ਕਿੰਨਾ ਪੜ੍ਹਿਆ ਤੇ ਫਿਲਮ ਦੇ ਰਾਹੀਂ ਕਿਵੇਂ ਬਿਆਨ ਕੀਤਾ, ਇਹ ਬਾਕਮਾਲ ਗੱਲ ਆ। gurpreetghuggi ਨੇ ਸਿਰਾ ਲਾਤਾ, ਬਲਵਿੰਦਰ ਬੁਲਟ ਨੇ ਸਿਰਾ ਲਾਤਾ, ਬਾਕੀ ਜਿੰਨੇ ਵੀ ਕਲਾਕਾਰ ਆ ਉਹਨਾਂ ਨੇ ਕਸਰ ਕੋਈ ਨਹੀਂ ਛੱਡੀ। ਜਿਹੜੇ ਅੰਗਰੇਜ਼ ਕਲਾਕਾਰ ਆ ਉਹਨਾਂ ਨੇ ਵੀ ਕਸਰ ਕੋਈ ਨਹੀਂ ਛੱਡੀ। ਤੁਹਾਨੂੰ ਚੇਤਾ ਹੈ ਵੈਸੇ ਮੈਂ ਆਪ ਜੀ ਦੇ ਨਾਲ ਜਿਹੜੇ ਸਾਡੇ ਭੈਣਾਂ ਵੀਰ ਆ ਉਹਨਾਂ ਨੂੰ ਮੇਰਾ ਇੱਕ ਸਵਾਲ ਆ ਕਿ ਜਦੋਂ ਅਸੀਂ ਸਮਾਜਿਕ ਸਿੱਖਿਆ ਦੀਆਂ ਕਿਤਾਬਾਂ ਪੜ੍ਹਦੇ ਹੁੰਦੇ ਸੀ ਨਿੱਕੇ ਹੁੰਦੇ, ਤਾਂ ਉਹਦੇ ਵਿੱਚ ਇੱਕ ਕਾਮਾਗਾਟਾ ਮਾਰੂ ਦੇ ਬਾਰੇ ਲੇਖ ਆਉਂਦਾ ਸੀ। ਉਹ ਅਸੀਂ ਸਿਰਫ ਇਸ ਕਰਕੇ ਚੇਤੇ ਕਰਦੇ ਹੁੰਦੇ ਸੀ ਵੀ ਪੰਜ ਅੰਕ ਆਉਣਗੇ, ਉਸ ਤੋਂ ਬਾਅਦ ਤਾਂ ਆਪਾਂ ਕਦੇ ਪੜ੍ਹੇ ਹੀ ਨਹੀਂ, ਆਪਣੇ ਕੋਲ ਤਾਂ ਇੰਨਾ ਸਮਝ ਨਹੀਂ ਵੀ ਗੂਗਲ ਤੇ ਜਾਈਏ ਪੜ੍ਹੀਏ। ਪਰ ਭਾਈ ਮੇਵਾ ਸਿੰਘ ਲੋਪੋਕੇ ਨੇ ਬਾਕਮਾਲ ਕੰਮ ਕੀਤਾ, ਉਹਨਾਂ ਨੇ ਫਾਂਸੀ ਦਾ ਰੱਸਾ ਚੁੰਮਿਆ, ਉਹਨੇ ਹਪਕਿੰਸਨ ਨੂੰ ਮਾਰਿਆ, ਉਹ ਬੰਦੇ ਨੂੰ ਜਿਹੜਾ ਕਿ ਸਾਡਿਆਂ ਵਿੱਚੋਂ ਹੀ ਲੈ ਕੇ, ਸਾਡੇ ਵਿੱਚੋਂ ਹੀ ਬੰਦੇ ਚੁਣ ਕੇ, ਸਿੱਖਾਂ ਦੇ ਵਿੱਚੋਂ ਲੈ ਕੇ, ਪੰਜਾਬੀਆਂ ਦੇ ਵਿੱਚੋਂ ਲੈ ਕੇ ਬੰਦੇ ਤੇ ਪੰਜਾਬੀਆਂ ਨੂੰ ਹੀ ਮਰਵਾਈ ਗਿਆ। ਹਪਕਿੰਸਨ ਵਰਗੇ ਕਿੰਨੇ ਹੋਰ ਅੰਗਰੇਜ਼ ਅਫਸਰ ਆ ਜਿਹੜੇ ਕਿ ਪੰਜਾਬੀਆਂ ਦੀ ਯੋਧਾਗਿਰੀ ਦੀ ਗੋਲੀ ਦੇ ਕਰਕੇ ਉਹ ਮਰੇ ਆ, ਕਿਉਂਕਿ ਉਹਨਾਂ ਦੇ ਵਿੱਚ ਜਜ਼ਬਾ ਸੀ, ਉਹਨਾਂ ਦੇਸ਼ ਪ੍ਰੇਮ ਸੀ, ਬਰਾਬਰੀ ਦਾ ਹੱਕ ਲੈਣ ਦੀ ਅਧਿਕਾਰਾਂ ਦੀ ਗੱਲ ਸੀ। ਉਹਨਾਂ ਨੇ ਬਹੁਤ ਵੱਡੇ ਕਦਮ ਚੁੱਕੇ। ਆਪਾਂ ਕੀ ਚੁੱਕਿਆ?
ਆਪਾਂ ਤਾਂ ਸਿਰਫ ਤੇ ਸਿਰਫ ਸਵਾਲ ਹੀ ਚੁੱਕਿਆ ਵੀ ਭਾਈ ਇਹਦੇ ਤੇ ਐਂ ਹੋਣਾ ਚਾਹੀਦਾ, ਇਹਦੇ ਤੇ ਐਂ ਹੋਣਾ ਚਾਹੀਦਾ। ਸੋ ਤੁਸੀਂ ਦੇਖੋ ਵੀ ਬੇਲਾ ਸਿੰਘ ਵਰਗੇ ਲੋਕ ਤਾਂ ਅੱਜ ਵੀ ਪਿੰਡ-ਪਿੰਡ ਦੇ ਵਿੱਚ ਆ। ਬੇਲਾ ਸਿੰਘ ਉਹ ਸੀ ਜਿਹੜਾ ਕਿ ਗੋਰਿਆਂ ਦੇ ਵਿੱਚ ਰਲ ਗਿਆ, ਜਿਹਨੇ ਕਿ ਆਪਦੇ ਭਾਈਚਾਰੇ ਨੂੰ ਮਾਰਿਆ, ਜਿਹਨੇ ਕਿ ਆਪਦੇ ਭਾਈਚਾਰੇ ਦੀ ਮੁਖਬਰੀ ਕੀਤੀ ਆ। ਤੇ ਜੇਕਰ ਬੀਤੇ ਦੇ ਵਿੱਚ ਪੰਜਾਬੀਆਂ ਦੇ ਵਿੱਚ ਗੱਦਾਰ ਨਾ ਪੈਦਾ ਹੁੰਦੇ ਤਾਂ ਅੱਜ ਅਸੀਂ ਹੋਰ ਕਿਸੇ ਥਾਂ ਦੇ ਉੱਤੇ ਖੜੇ ਹੁੰਦੇ। ਜੇਕਰ ਬੀਤੇ ਦੇ ਵਿੱਚ ਸਾਡੇ ਵਿੱਚੋਂ ਕਈ ਲੋਕ ਦੂਜੀ ਧਿਰ ਦੇ ਵਿੱਚ ਨਾ ਵੜਦੇ ਤਾਂ ਅੱਜ ਸਾਡੀ ਸਥਿਤੀ ਹੋਰ ਹੋਣੀ ਸੀ। ਪਰ ਅਸੀਂ ਇਹਨਾਂ ਗੱਲਾਂ ਨੂੰ ਸਮਝਿਆ ਹੀ ਨਹੀਂ। ਸਾਡੇ ਵਿੱਚ ਅੱਜ ਵੀ ਬੇਲਾ ਸਿੰਘ ਹੈਗੇ ਬਹੁਤ ਸਾਰੇ, ਜਿਹੜੇ ਕਿ ਉਂਗਲ ਲਾਉਂਦੇ ਆਪਦਾ ਕੰਮ ਕੱਢਦੇ ਆ। ਪਰ ਕਿੰਨੇ ਕੁ ਵੱਡੇ ਸੂਰਮੇ ਹੈਗੇ ਆ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਸੂਰਮੇ ਸਾਡੇ ਵਿੱਚੋਂ, ਇਹ ਮੇਰਾ ਖਿਆਲ ਆ ਵੀ ਗਿਣਤੀ ਕਰਨ ਦੀ ਲੋੜ ਨਹੀਂ ਗੀ, ਕਿਉਂਕਿ ਆਪਾਂ ਨੂੰ ਜਾਣਦੇ ਵੀ ਉਂਗਲਾਂ ਦੇ ਪੋਟਿਆਂ ਦੇ ਉੱਤੇ ਇਹੋ ਜਿਹੇ ਲੋਕ ਆ ਜਿਹੜੇ ਕਿ ਲੋਕ ਪੱਖੀ ਸੋਚ ਰੱਖਦੇ ਆ, ਬਾਕੀ ਤਾਂ ਨਗੋਚ ਕੱਢਣ ਵਾਲੇ ਸਾਰੇ ਪਾਸੇ ਹੀ ਆ। ਸੋ ਇਹ ਫਿਲਮ ਦੇਖਣੀ ਸਮੇਂ ਦੀ ਲੋੜ ਆ, ਇਹੋ ਜਿਹੀਆਂ ਫਿਲਮਾਂ ਬਣਨੀਆਂ ਸਮੇਂ ਦੀ ਲੋੜ ਆ। ਜੇ ਇਹੋ ਜਿਹੀਆਂ ਫਿਲਮਾਂ ਨਹੀਂ ਚੱਲਦੀਆਂ ਤਾਂ ਲਾਹਨਤ ਪੰਜਾਬੀਆਂ ਦੇ ਉੱਤੇ ਆ, ਪੰਜਾਬੀ ਸਿਨੇਮਾ ਪ੍ਰੇਮੀ ਅਖਵਾਉਣ ਦੇ ਉੱਤੇ ਲਾਹਨਤ ਆ ਵੀ ਜੇਕਰ ਇਹ ਫਿਲਮਾਂ ਨਹੀਂ ਚੱਲਦੀਆਂ ਤਾਂ, ਇਹਨਾਂ ਫਿਲਮਾਂ ਦੀ ਅਸੀਂ ਵੱਟਤ ਨਹੀਂ ਕਰਵਾਉਂਦੇ ਤਾਂ। ਹੁਣ ਕਈ ਲੋਕ ਇਹ ਵੀ ਗੱਲ ਕਹਿਣਗੇ ਸਿਨੇਮਾ ਫਿਰ ਪੈਸੇ ਲਈ ਬਣਾਉਂਦੇ ਆ ਨਾ, ਤੇ ਬਾਈ ਤੁਸੀਂ ਵੀ ਤਾਂ ਸਾਰਾ ਕੰਮ ਪੈਸੇ ਲਈ ਕਰਦੇ, ਮੁਫਤ ਦੇ ਵਿੱਚ ਕੌਣ ਕਰਦਾ? ਜੇਕਰ ਕੋਈ ਬੰਦਾ ਗੰਦ ਪਾ ਕੇ ਪੈਸੇ ਕਮਾਵੇ, ਉਹਦੇ ਨਾਲੋਂ ਚੰਗਾ ਨਹੀਂ ਕਿ ਆਪਾਂ ਚੰਗਾ ਕੰਮ ਕਰਨ ਵਾਲੇ ਨੂੰ ਪੈਸੇ ਦੀ ਜਿਹੜੀ ਵੱਟਤ ਕਰਵਾ ਦਈਏ? ਇਹ ਬਹੁਤ ਵਧੀਆ ਗੱਲ ਹੋਊਗੀ ਤਾਂ ਜੋ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਹੋਣ। ਬੀਤੇ ਦੇ ਵਿੱਚ ਬਹੁਤ ਕੁਝ ਹੋਇਆ ਵਾਪਰਿਆ, ਉਹਨਾਂ ਨੂੰ ਵਿਸ਼ੇ ਦੇ ਵਿੱਚ ਲੈ ਕੇ ਫਿਲਮਾਂ ਬਣਾਉਣ ਦੀ ਲੋੜ ਆ। ਮੈਂ ਕਦੇ ਕਦੇ ਹੈਰਾਨ ਹੁੰਨਾ, ਛਾਵਾ ਫਿਲਮ ਬਣੀ ਪਿੱਛੇ ਜੇ ਵਿੱਕੀ ਕੌਸ਼ਲ ਦੀ, ਉਹ ਫਿਲਮ ਆ ਜਿਹੜੀ ਉਹ ਮਰਾਠਿਆਂ ਦੇ ਵੱਲੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਦੇਖੀ ਗਈ। ਉਹ ਫਿਲਮ ਮਰਾਠਿਆਂ ਦੇ ਉੱਤੇ ਆਧਾਰਿਤ ਸੀ। ਉਸ ਫਿਲਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਤੀਤ ਦੀ ਪੇਸ਼ਕਾਰੀ ਕੀਤੀ ਗਈ, ਉਹਨੂੰ ਇੰਨਾ ਕੁ ਸਲਾਹਿਆ ਗਿਆ। ਪਰ ਅਸੀਂ ਪੰਜਾਬੀ ਤਾਂ ਜਿਹਦੇ ਮਗਰ ਪੈਂਦੇ ਆ, ਜਾਂ ਤਾਂ ਬੇਲੋੜੀ ਸਿਫਤ ਕਰਨ ਲੱਗ ਜਾਂਦੇ, ਜਾਂ ਫਿਰ ਉਹਦੇ ਵਿੱਚ ਬੇਲੋੜਾ ਨੁਕਸ ਕੱਢਣ ਲੱਗ ਜਾਂਦੇ ਆ। ਇਹ ਫਿਲਮ ਦੇ ਵਿੱਚ ਕੋਈ ਨੁਕਸ ਵਾਲੀ ਗੱਲ ਨਹੀਂ, ਇਹ ਫਿਲਮ ਸੱਚੀ ਮੁੱਚੀ ਦੇਖਣ ਵਾਲੀ ਆ। ਇਹ ਫਿਲਮ ਦਾ ਮੈਂ ਫਿਰ ਬੇਨਤੀ ਕਰਦਾ, ਟੈਕਸ ਮਾਫ ਹੋਣਾ ਚਾਹੀਦਾ ਤੇ ਪੰਜਾਬੀਆਂ ਨੂੰ ਇਹੋ ਜਿਹੀਆਂ ਫਿਲਮਾਂ ਦਾ ਸਾਥ ਦੇਣ ਦੀ ਲੋੜ ਆ। Tarsem Jassar ਦੀ ਸੋਚ ਦੇ ਉੱਤੇ ਮੈਨੂੰ ਬਹੁਤ ਮਾਣ ਆ, ਕਿਉਂਕਿ ਉਹਨੇ ਰੱਬ ਦਾ ਰੇਡੀਓ ਤੋਂ ਸ਼ੁਰੂਆਤ ਕੀਤੀ ਸੀ ਫਿਲਮੀ ਸਫ਼ਰ ਦੀ, ਉਹਨੇ ਮਸਤਾਨੇ ਵਿੱਚ ਦੀ ਲੰਘਦੇ ਲੰਘਦੇ ਤੇ ਹੁਣ ਇਹ ਫਿਲਮ ਲਿਆਂਦੀ ਆ ਜੀ ਗੁਰੂ ਨਾਨਕ ਜਹਾਜ਼। ਇਹ ਫਿਲਮ ਦੇ ਵਿਚਲੇ ਡਾਇਲੋਗ ਆ ਨਾ ਜਿਹੜੇ, ਉਹ ਅੱਜ ਦੇ ਪੰਜਾਬੀ ਸਮਾਜ ਦੇ ਉੱਤੇ ਢੁਕਦੇ ਆ, ਜਿਹਦੇ ਵਿੱਚ ਇੱਕ ਸੱਜਣ ਇਹ ਗੱਲ ਕਹਿੰਦਾ ਮੇਵਾ ਸਿੰਘ ਹੋਰਾਂ ਨੂੰ ਕਿ ਮੇਵਾ ਸਿਆਂ ਤੂੰ ਫਾਂਸੀ ਦਾ ਰੱਸਾ ਚੁੰਮਣ ਲੱਗਾ, ਪਰ ਪੰਜਾਬੀ ਚੇਤੇ ਨਹੀਂ ਰੱਖਦੇ ਹੁੰਦੇ। ਤੇ ਅੱਗੋਂ ਮੇਵਾ ਸਿੰਘ ਇਹ ਗੱਲ ਕਹਿੰਦਾ ਕਿ ਪੰਜਾਬੀ ਚੇਤੇ ਰੱਖਣ ਨਾ ਰੱਖਣ, ਪਰ ਜਿਨ੍ਹਾਂ ਦੇ ਨਾਲ ਆਪਾਂ ਟੱਕਰ ਲਈ ਆ, ਯਾਨੀ ਕਿ ਗੋਰਿਆਂ ਨਾਲ, ਇਹ ਨਹੀਂ ਕਦੇ ਭੁੱਲਦੇ। ਤੇ ਗੱਲ ਤਾਂ ਸੱਚੀ ਭਾਈ, ਪੰਜਾਬੀ ਤਾਂ ਭੁੱਲੇ ਬੈਠੇ ਸਾਰੀ ਗੱਲ ਨੂੰ। ਇੱਥੇ ਨਾ ਵਿੱਚ ਇਹਦੇ ਅਖੀਰ ਦੇ ਉੱਤੇ, ਫਿਲਮ ਦੇ ਵਿੱਚ ਅਖੀਰ ਦੇ ਉੱਤੇ ਗੁਰਪ੍ਰੀਤ ਘੁੱਗੀ ਯਾਨੀ ਕਿ ਬਾਬਾ ਗੁਰਦਿੱਤ ਸਿੰਘ ਦੇ ਉੱਤੇ ਗੋਲੀਆਂ ਵਰਾਉਂਦੇ ਗੋਰੇ।
ਤੇ ਉਹਨਾਂ ਨੂੰ ਬਚਾਉਂਦੇ ਹੈਗੇ ਬਾਕੀ ਸਿੱਖ। ਉਹ ਢਾਲ ਬਣ ਕੇ ਖੜ੍ਹ ਜਾਂਦੇ, ਕਹਿੰਦੇ ਜੀ ਬਾਬਾ ਜੀ ਅਸੀਂ ਤੁਹਾਨੂੰ ਬਚਾਉਣ ਦੇ ਲਈ ਤੇ ਕੰਧਾਂ ਬਣ ਕੇ ਖੜ੍ਹੇ ਆ। ਕਿਸੇ ਦੀ ਹਿੱਕ 'ਚ ਗੋਲੀ ਵੱਜਦੀ ਆ, ਕਿਸੇ ਦੇ ਸਿਰ 'ਚ ਗੋਲੀ ਵੱਜਦੀ ਆ, ਤੇ ਬਾਬਾ ਗੁਰਦਿੱਤ ਸਿੰਘ ਨੂੰ ਉਹ ਬਚਾਉਂਦੇ ਆ। ਮੈਂ ਸੋਚੀ ਜਾਂਦਾ ਵੀ ਜੇਕਰ ਅੱਜ ਦੇ ਸਮੇਂ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਹੋਣ ਤਾਂ ਸੋਸ਼ਲ ਮੀਡੀਆ ਦੇ ਉੱਤੇ ਮਿੱਟੀ ਪੱਟਣ ਲੱਗੇ ਆਪਾਂ ਸਕਿੰਟ ਲਾਈਏ। ਆਪਾਂ ਇਹ ਗੱਲ ਕਹੀਏ ਵੀ ਲੈ ਜਹਾਜ਼ ਲੈ ਕੇ ਗਏ ਸੀ ਤੇ ਸੈਟਿੰਗ ਕਰਕੇ ਅੰਦਰ ਖਾਤੇ ਤੇ ਆਪਾਂ ਜਹਾਜ਼ ਦੇ ਵਿੱਚੋਂ ਬੰਦੇ ਕੱਢ ਲੈਣੇ ਸੀ, ਆਪਾਂ ਮੇਵਾ ਸਿੰਘ ਹੋਰਾਂ ਦੇ ਉੱਤੇ ਛੱਤੀ ਸੌ ਤਰ੍ਹਾਂ ਦੇ ਇਲਜ਼ਾਮ ਮੜ੍ਹ ਦੇਣੇ ਸੀ। ਇਹ ਵੱਡੀਆਂ ਹਸਤੀਆਂ ਬਹੁਤ ਸਮਾਂ ਪਹਿਲਾਂ ਤੁਰ ਗਈਆਂ, ਜੇ ਅੱਜ ਦੇ ਦੌਰ ਦੇ ਵਿੱਚ ਹੁੰਦੀਆਂ ਤੇ ਪਤਾ ਨਹੀਂ ਇਹਨਾਂ ਦੇ ਨਾਲ ਕੀ ਹਸ਼ਰ ਹੋਣਾ ਸੀ। ਸੋ ਇਸ ਕਰਕੇ ਇਹੋ ਜਿਹੀਆਂ ਫਿਲਮਾਂ ਬਣਾਉਣਾ ਬਹੁਤ ਜਜ਼ਬੇ ਵਾਲਾ ਕੰਮ ਆ, ਇਹੋ ਜਿਹੀਆਂ ਫਿਲਮਾਂ ਬਣਾਉਣਾ ਬਹੁਤ ਜੀਰੇ ਵਾਲਾ ਕੰਮ ਆ। ਜਿਨ੍ਹਾਂ ਨੇ ਫਿਲਮ ਬਣਾਈ ਆ, ਸ਼ਰਨ ਆਰਟਸ ਦੇ ਵੱਲੋਂ ਡਾਇਰੈਕਟ ਕੀਤੀ ਗਈ ਆ। ਇਹ ਫਿਲਮ ਦੇ ਉੱਤੇ ਜਿਨ੍ਹਾਂ ਨੇ ਪੈਸਾ ਨਿਵੇਸ਼ ਕੀਤਾ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ। ਇਹੋ ਜਿਹੀਆਂ ਫਿਲਮਾਂ ਮੇਰੇ ਵਰਗਿਆਂ ਨੂੰ ਬਹੁਤ ਕੁਝ ਸਿਖਾਉਂਦੀਆਂ। ਮੈਂ ਤਾਂ ਮੇਵਾ ਸਿੰਘ ਬਾਰੇ, ਬੇਲਾ ਸਿੰਘ ਦੀ ਗੱਦਾਰੀ ਦੇ ਬਾਰੇ, ਭਾਗ ਸਿੰਘ ਹੋਰਾਂ ਦੇ ਬਾਰੇ, ਗੋਰਿਆਂ ਦੇ ਉਸ ਐਕਸ਼ਨ ਦੇ ਬਾਰੇ ਬਹੁਤ ਘੱਟ ਜਾਣਦਾ ਸੀ, ਮੇਰੇ ਵੀ ਗਿਆਨ ਦੇ ਵਿੱਚ ਵਾਧਾ ਹੋਇਆ। ਆਜੋ ਆਪਾਂ ਚੰਗੀਆਂ ਫਿਲਮਾਂ ਦੇਖੀਏ ਤੇ ਹਿੜ ਹਿੜ ਕਰਦੀਆਂ ਫਿਲਮਾਂ ਤੋਂ ਜੇਕਰ ਆਪਾਂ ਸਿਨੇਮੇ ਨੂੰ ਮੋੜ ਕਟਾਉਣਾ ਚਾਹੁੰਦੇ ਆ ਤਾਂ ਇਹੋ ਜਿਹੀਆਂ ਫਿਲਮਾਂ ਦੇਖਣਾ ਸਮੇਂ ਦੀ ਲੋੜ ਆ।